ਲੈ ਕੱਖ ਜੇ ਪੱਟ ਹੀ ਦੇਵਾਂ ਹੁਣ। ਪਹਿਲਾਂ ਪੱਟੇ ਸੀ, ਹੁਣ ਫੇਰ ਹੋ ਗਏ। ਜਦੋਂ ਕੋਈ ਜਾਨਵਰ ਵੜ ਕੇ ਬਹਿ ਗਿਆ ਇਹਦੇ 'ਚ, ਫੇਰ ਔਖਾ ਹੋ ਜੂ। ਵੱਧ ਜਾਣਗੇ ਹੁਣ, ਹੋ ਜਾਣਗੇ 4 ਦਿਨਾਂ 'ਚ ਐਡੇ ਐਡੇ ਤਾਂ। ਮੈਥੋਂ ਬਿਨਾਂ ਕੋਈ ਹੱਥ ਨਹੀਂ ਲਾਉਂਦਾ, ਮੈਨੂੰ ਹੀ ਕਰਨਾ ਪੈਂਦਾ ਇਹ ਤਾਂ। ਉੱਧਰ ਸਿੱਟੇ ਆਉਂਗੀ ਪਰੇ। ਮੈਂ ਆਖਿਆ ਸੀ ਸਪਰੇਅ ਮਾਰ ਦੋ ਇੱਥੇ ਕੱਖਾਂ ਵਾਲੀ, ਨਾ ਜੀ, ਕੋਈ ਨਹੀਂ ਨਾਂ ਲੈਂਦਾ। ਹੁਣ ਤਾਂ ਥੋੜੇ ਆ, ਨਾਲ ਹੁੰਦੇ ਪੱਟੇ ਜਾਣਗੇ, ਫਿਰ ਬਾਹਲੇ ਹੋ ਜਾਂਦੇ ਆ, ਫਿਰ ਬਾਹਲੇ ਔਖੇ ਆ। ਉਹਦੇ ਮੈਂ ਮਸਾਂ ਪੱਟੇ, ਸਾਰਾ ਦਿਨ ਬਦੀਨ ਹੋਈ ਗਈ ਮੈਂ। ਚੱਲ ਹੁਣ ਪਾ ਕੇ ਸਿੱਟੇ ਆਉਂਗੀ ਉੱਧਰ। ਤਾਂ ਮਾੜੇ ਮਾੜੇ ਜਿਹੇ ਅੰਗ ਤਾਂ ਹੁਣ ਮੈਂ ਨਾਲ ਹੁੰਦੀ ਕਰਿਆ ਕਰੂੰਗੀ ਸਾਰੇ ਸਾਫ਼। ਹਾਂ ਹਾਂ, ਕਿੰਨੀ ਗਰਮੀ ਹੈ। ਚੱਲ ਨਾਲੇ ਸਫਾਈ ਹੋ ਜੂ ਮਾੜੀ ਜਿਹੀ ਇੱਥੋਂ। ਸਾਉਣ ਦਾ ਮਹੀਨਾ ਹੈਗਾ, ਜੇ ਬਾਹਲੇ ਵੱਡੇ ਵੱਡੇ ਹੋ ਜਾਂਦੇ ਨਾ ਕੱਖ ਜੇ ਇੱਥੇ, ਤੇ ਕੋਈ ਸਾਬੜਾ ਵੜ ਕੇ ਬਹਿ ਜਾਂਦਾ। ਮਨਜੀਤ ਕਿਹੜਾ ਗੱਲ ਸੁਣਦਾ ਕਿਸੇ ਦੀ। ਕਹਿੰਦੀ ਹੁੰਦੀ ਵੀ ਸਪਰੇਅ ਮਾਰ ਦੋ, ਇਹ ਥੋੜੇ ਦਿਨਾਂ ਬਾਅਦ ਪੱਟਣੇ ਪੈਂਦੇ ਆ। ਪਹਿਲਾਂ ਇਹਨਾਂ ਨਾਲ ਘਾਹ ਹੋ ਗਿਆ ਸੀ, ਮਸਾਂ ਪੱਟਿਆ। ਜਦੋਂ ਸਾਰਾ ਪੱਕਾ ਕਰਾ ਦੇਣਾ, ਸੌਖਾ ਹੋ ਜੇ। ਗੱਲ ਹੀ ਨਹੀਂ ਸੁਣਦੇ। ਮਨਜੀਤ ਦੇ ਤਾਂ ਆਪਦੀ ਕੰਮ ਨਹੀਂ ਮੁੱਕਦੇ। ਚੱਲ ਕਿਰਨ, ਜਿਹੜੇ ਬਾਹਲੇ ਸੀ ਉਹ ਪੱਟੇ ਗਏ। ਆਹ ਭੁੱਲ ਹੀ ਗਈ ਮੈਂ ਪਾਉਣੀ। ਚਲਾ ਜਿਹੜੇ ਹੋਰ ਰਹਿ ਗਏ ਬਰੀਕ ਬਰੀਕ ਜੇ, ਫੇਰ ਉਹ ਕਰੂੰਗੀ। ਚੱਲ ਨਹੀਂ ਆਉਂਦਾ, ਪੈਣੀ ਆ 10 ਮਿੰਟ, ਧੁੱਪ ਬਾਹਲੀ ਚੜ ਗਈ।
ਇੰਨੀ ਆ ਚੱਟਾ। ਪਕਾਉਣ ਵਾਲਾ ਲਿਕੁਇਡ ਜਿਹਾ ਲਿਆ ਕੇ ਖਤਮ ਹੋਇਆ ਪਿਆ। ਲੈ ਗਈ। ਕੱਪੜੇ ਚੱਕ ਹੀ ਦੇਵਾਂ, ਸੁੱਕੇ ਪਏ ਆ ਹੁਣ ਤਾਂ। ਰੋਜ਼ ਦੇ ਢੇਰ ਲੱਗ ਜਾਂਦੇ, ਹੱਥ ਨੂੰ ਫੇਰ ਹੋ ਜਾਣਗੇ ਇੰਨੇ। ਸਾਰਾ ਦਿਨ ਆਹੀ ਨਹੀਂ ਲੋਟ ਆਉਂਦੇ। ਕਿੰਨੀ ਗਰਮੀ ਪੈਂਦੀ ਹੈ। ਚਲ ਪਾਣੀ ਜਿਹਾ ਕੱਢ ਦੂੰਗੀ, ਹੇਠਾਂ ਡਿੱਗ ਪਏ ਸੀਗੇ।
ਮੈਂ ਕੱਖ ਜੇ ਵੀ ਪੱਟੇ ਪਏ ਨੇ ਸਾਰੇ, ਹਟਦੀ ਨੀ ਪੱਟਣੋਂ, ਬਥੇਰਾ ਆਂਹਦੀ ਐ ਪੁੱਤ ਨਾ ਕਰਿਆ ਕਰ ਇੰਨਾ। ਕਿੱਥੋਂ ਹਟਦੀ ਆ, ਜਦੋਂ ਮੈਂ ਵਗ ਜਾਨੀ ਆ ਮਾੜਾ ਜਿਹਾ ਉਦੀ ਲੱਗ ਜਾਂਦੀ ਆ ਬਸ ਕਰਨ। ਥਾਂ ਵੀ ਧੋਤਾ ਸਾਰਾ। ਕੱਪੜੇ ਵੀ ਧੋਤੇ ਪਏ ਨੇ, ਤਾਰਾਂ ਭਰੀਆਂ ਪਈਆਂ ਸਾਰੀਆਂ। ਮੈਨੂੰ ਲੱਗਦਾ ਮੈਨੂੰ ਤਾਂ ਬਾਹਲੀ ਚਿਰ ਹੋ ਗਿਆ ਗਈ ਨੂੰ। ਮਾੜੇ ਮਾੜੇ ਨਾਲ ਟਾਈਮ ਲੱਗ ਜਾਂਦਾ। ਬਸ ਆਈਂ ਜੇ ਲੱਗਿਆ ਮੈਨੂੰ ਤਾਂ ਜਿਵੇਂ ਹੁਣੇ ਗਈ ਹੁੰਨੀ ਆ, ਮੇਰੇ ਆਉਂਦੀ ਨੂੰ ਤਾਂ ਨੀ ਸਾਰਾ ਕੰਮ ਕਰਤਾ। ਪੋਚੇ ਵੀ ਲਾਈ ਪਏ ਨੇ, ਸਾਰੀ ਕਰੀ ਬੈਠੀ ਐ, ਦੇਖਾਂ ਕੀ ਕਰਦੀ ਆ ਹੁਣ। ਕਿਵੇਂ ਪਈ ਆ ਪਰਮਜੀਤ ਪੁੱਤ?
ਬੇਬੇ ਊਂ ਹੀ ਪੈ ਗਈ, ਲੱਤਾਂ ਜਿਹੀਆਂ ਦੁਖਣ ਲੱਗ ਗਈਆਂ ਸੀਗੀਆਂ।
ਬਾਹਲੀ ਗਰਮੀ ਆ।
ਬੜੀ ਗਰਮੀ ਆ ਹੋਰ।
ਮਸਾਂ ਆਈ ਆਂ ਮੈਂ ਤਾਂ, ਬਾਟ ਬਾਹਲੀ ਘਰ ਸੀਗਾ।
ਅੱਛਾ।
ਤੇ ਗੋਡੇ ਦੁਖੀ ਜਾਂਦੇ ਆ ਪੁੱਤ।
ਔਰ ਮੈਂ ਤਾਂ ਆਪ ਹੁਣ ਸਾਰਾ ਕੰਮ ਕਰਕੇ ਬਿੰਦਕ ਪਈ ਸੀ ਮਾੜਾ ਜਿਹਾ ਮਸਾਂ।
ਤੇ ਨਾਲੇ ਮੈਂ ਤਾਂ ਨਾ ਸ਼ੂਗਰ ਦੀ ਗੋਲੀ ਲੈਣੋਂ ਭੁੱਲ ਗਈ ਅੱਜ।
ਅੱਛਾ, ਲਈ ਨਹੀਂ ਅੱਜ?
ਨਾ ਮੇਰੀ ਧੀ, ਇੱਕ ਤਾਂ ਮੈਨੂੰ ਗੋਲੀ ਲਿਆ ਦੇ ਜੇ।
ਬੇਬੇ ਕੋਈ ਨਾ, ਫੇਰ ਲੈ ਲਈ। ਮੈਂ ਤਾਂ ਹੁਣ ਸਾਰਾ ਉੱਥੋਂ ਕੱਪੜੇ ਧੋ ਕੇ ਹਟੀ ਆ, ਸਾਰਾ ਸੁੰਬਰ ਕੇ ਆਈ ਆ, ਸੜਕ ਤੱਕ ਸਾਰਾ ਬਾਹਰ ਸੁੰਬਰ ਕੇ ਆਈ ਆ, ਬਾਹਰ ਸਮਾਰ ਕੇ ਆਈ ਆ ਤੇ ਮਸਾਂ ਡਿੱਗੀ ਆ ਮੈਂ ਤਾਂ ਹੁਣ ਮੰਜੇ 'ਚ। ਵੀ ਹੁਣ ਮੈਨੂੰ ਪੈ ਜਾਣ ਦੇ 11 10 ਮਿੰਟ ਹੋਰ, ਇੰਨੇ ਜ਼ਿਆਦਾ ਟਾਈਮ ਹੋ ਜਾਊਗਾ।
ਪੁੱਤ ਤੂੰ ਫੇਰ ਕਰ ਲਾਂਦੀ, ਮੇਰੇ ਆਈ ਤੋਂ ਕਰ ਲਾਂਦੀ, ਮੈਂ ਤੇਰੇ ਨਾਲ ਕਰਾ ਦਿਆਂਦੀ। ਤੂੰ ਕੱਲੀ ਕਿਉਂ ਔਖੀ ਹੁੰਨੀ ਹੁੰਨੀ ਆ?
ਚੱਲ ਤੇਰਾ ਕਿਹੜਾ ਕੋਈ ਲਾਹਾ ਸੀ ਮੈਨੂੰ ਬੇਬੇ।
ਲਾਹੇ ਨੂੰ ਤਾਂ ਕੀ ਆ ਪੁੱਤ, ਰਲ ਕੇ ਹੀ ਹੁੰਦਾ ਕੰਮ ਤਾਂ, ਇੱਕ ਜਾਣੇ ਦਾ ਤਾਂ ਨਹੀਂ ਕੋਈ ਹੁੰਦਾ।
ਕੋਈ ਨਾ ਚੱਲ, ਹੁਣ ਤਾਂ ਹੋ ਗਿਆ ਸਾਰਾ। ਪੈ ਜਾਂਦੇ ਵੀ ਝਟ ਰੈਸਟ ਕਰ ਲਾ, ਫੇਰ ਲੈ ਲਾਂਗੇ ਗੋਲੀਆਂ।
ਦੇ ਦਿਆਂਦੀ ਪੁੱਤ ਮੈਨੂੰ, ਉਦੋਂ ਨੂੰ ਆਰਾਮ ਜਾ ਜਾਂਦਾ।
ਹੁਣ ਨੀ ਉੱਠੀ ਜਾਂਦਾ ਮੈਥੋਂ, ਮੈਂ ਤਾਂ ਮਸਾਂ ਥੱਕ ਗਈ, ਮੇਰੇ ਲੱਤਾਂ ਬਾਹਲੀਆਂ ਦੁਖੀ ਜਾਂਦੀਆਂ ਨੇ। ਬਾਹਲਾ ਕੰਮ ਸੀ ਅੱਜ ਤਾਂ ਸਵੇਰ ਦਾ, ਸੱਚੀ ਮਸਾਂ ਕਰਿਆ ਮੈਂ ਤਾਂ।
ਪੁੱਤ ਤੂੰ ਰੋਜ਼ ਲੱਤਾਂ ਲੱਤਾਂ ਕਰੀ ਜਾਂਦੀ ਆ।
ਲੱਤਾਂ ਦੁਖਦੀਆਂ ਹੀ ਬਾਹਲੀਆਂ ਨੇ ਬੇਬੇ, ਮੈਂ ਕੀ ਕਰਾਂ?
ਤੇ ਫਿਰ ਤੂੰ ਦਵਾਈ ਲੈ ਲੈ ਮੇਰੇ ਤੇ, ਟੈਸਟ ਟੂਸਟ ਕਰਾ ਲੈ ਚੱਜ ਦੇ ਕੋਈ।
ਟੈਸਟਾਂ ਨੂੰ ਕੀ ਆ, ਆਪੇ ਹਟ ਜਾਣਗੀਆਂ।
ਆਪੇ ਕਿੱਥੋਂ ਹਟਣਗੀਆਂ ਪੁੱਤ, ਦਵਾਈ ਤੋਂ ਬਿਨਾਂ ਨਹੀਂ ਹਟਦੀਆਂ।
ਹੋਰ ਬਸ ਪਤਾ ਨੀ ਤਾਂ ਐਂ ਹੀ ਫਿਰਤ ਵਾਲੀ ਰਹਿੰਦੀ ਆ ਸਾਰਾ ਦਿਨ। ਸਾਰਾ ਦਿਨ ਫਿਰਦੇ ਰਹਿਣਾ, ਜਦੋਂ ਉੱਠ ਖੜਦੇ ਆ ਬਸ ਉਦੋਂ ਤੋਂ ਲੱਗਦੇ ਆ ਕੰਮ ਕਰਨ। ਨਾਲੇ ਇਹ ਕਿਸੇ ਦੇ ਕੰਮ ਯਾਦ ਨਹੀਂ ਆਉਂਦਾ ਬੇਬੇ, ਜਿਹੜਾ ਆਪਾਂ ਸਾਰਾ ਦਿਨ ਘਰੇ ਕਰਦੀ ਆ।
ਹੋਰ ਨਾਲੇ ਕੰਮ ਹੈ ਹੀ ਬਾਹਲਾ ਪੁੱਤ ਆਪਣੇ ਖੇਤੀ ਦਾ ਆ ਗਿਆ ਨਾ, ਖੇਤ ਵਾਲਿਆਂ ਦਾ ਤਾਂ ਪੁੱਤ ਹੀ ਹੁੰਦਾ, ਕਦੇ ਚਾਹ ਕਰ ਲੈ, ਕਦੇ ਰੋਟੀ ਪਕਾ ਲੈ, ਕਾ ਹੁਣ ਝੋਨੇ ਜਾ ਲੈਣੇ ਬਾਹਲਾ ਉਹ ਕਰਤਾ ਆਪਾਂ।
ਬਾਹਲਾ ਗਾ ਖੇਤੀ ਦਾ ਨਾਲ। ਹੋਰ। ਹਾਂ, ਲੋਟ ਹੀ ਨਹੀਂ ਆਉਂਦਾ ਹੈਗਾ।
ਕਾਏ ਦਿਨ ਹੋ ਗਏ ਲੱਗਿਆ ਨੂੰ।
ਹੋਰ ਅੱਜ ਵੀ ਹੁਣ ਮਸਾਂ ਭੱਜ ਭੱਜ ਕੇ ਕੀਤਾ ਕੰਮ। ਟੈਸਟ ਤੈਨੂੰ ਪਤਾ ਹੀ ਹੈ ਮਨਜੀਤ ਦਾ, ਕਿਹੜੇ ਟੈਸਟ ਕਰਾ ਕੇ ਲਿਆਉਣੇ ਆ ਉਹਨੇ ਮੇਰੇ।
ਅੱਜ ਮੈਂ ਬਾਗੀ, ਜੇ ਮੈਂ ਹੁੰਦੀ ਕੁਛ ਮੈਂ ਕਰਾ ਲੈਂਦੀ ਪੁੱਤ ਤੇਰੇ ਨਾਲ।
ਚੱਲ ਕੋਈ ਨਾ ਬੇਬੇ, ਤੇਰੀ ਤਾਂ ਕੋਈ ਗੱਲ ਨਹੀਂ, ਐਨੀ ਬਹੁਤ ਆ ਜਿਹੜਾ ਤੂੰ ਘਰੇ ਬੈਠੀ ਹੈਗੀ, ਸਹਾਰਾ ਹੀ ਆ ਤੇਰਾ ਮੈਨੂੰ, ਇੰਨਾ ਬਹੁਤ ਹੈ। ਦਾਲ ਸਬਜ਼ੀ ਚੀਰ ਦਿੰਨੀ ਆ ਬਸ, ਇੰਨਾ ਬਹੁਤ ਆ ਮੈਨੂੰ। ਦੂਜਾ ਫਿਰ ਨਾ ਉਹ ਕੀਤਾ ਹਾਰ ਕੇ, ਮੈਂ ਕਿਹਾ ਫਿਰ ਮੈਥੋਂ ਹੋਣਾ ਨਹੀਂ ਜੇ ਮੈਂ ਕੰਮ ਛੱਡਤਾ ਹੁਣ। ਫਿਰ ਮੈਂ ਕਰਕੇ ਮੈਂ ਕਿਹਾ ਹੁਣ ਮੈਂ ਪੈਣੀ ਅੱਧਾ ਘੰਟਾ। ਮਨਜੀਤ ਦੇ ਤਾਂ ਹੋਰ ਹੀ ਨਹੀਂ ਕੰਮ ਧੰਦੇ ਲੋਟ ਆਉਂਦੇ, ਤਾਂ ਕਰਕੇ ਮੈਂ ਕਿਹਾ ਆਪ ਪੱਟਿਆ ਹੁਣ।
ਤੇ ਘਾਹ ਤਾਂ ਤੂੰ ਪੱਟਦੀ ਆ ਜਿਹੜਾ ਤੂੰ ਨਾ ਗਰਮ ਸਰਦ ਹੋਈ ਆ ਪੁੱਤ, ਜਿਹੜਾ ਤੂੰ ਹੁਣ ਘਾਹ ਪੱਟੀ ਗਈ ਤੇ ਉਹ ਅੰਦਰ ਵੜ ਗਈ, ਤੂੰ ਠੰਡੇ ਪਾਣੀ ਨਾਲ ਨਹਾ ਲਾਣੀ ਆ, ਉਹ ਗਰਮ ਸਰਦ ਹੋ ਗਿਆ ਤੈਨੂੰ।
ਹਾਂ। ਹੋਰ ਆਈ ਆ। ਹੂੰ, ਹੁੰਦਾ ਤਾਂ ਹੀ ਆ ਫਿਰ।
ਹਾਂ।
ਉਹਦੇ ਤਾਂ ਆਪਦੇ ਪਿੰਡ ਦੇ ਕੰਮ ਧੰਦੇ ਨੀ ਲੋਟ ਆਉਂਦੇ, ਮੈਂ ਫਲਾਨੇ ਨਾਲ ਜਾਨਾ, ਫਲਾਨਾ ਕੰਮ ਹੈ, ਮੀਟਿੰਗ ਤੇ ਜਾਨਾ, ਬਸ ਉਹ ਤਾਂ ਆਪਦੇ ਕੰਮ ਹੀ ਆ, ਜਾਂ ਖੇਤੀ ਦਾ ਹੋ ਗਿਆ, ਉਹ ਨਹੀਂ ਲੋਟ ਉਹ ਕਰਦਾ, ਆਖੇ ਲੱਗਦਾ।
ਇਹ ਪੁੱਤ ਫੇਰ ਟੈਸਟਾਂ ਤੋਂ ਬਿਨਾਂ ਤਾਂ ਲੋਟ ਨਹੀਂ ਨਾ ਆਉਂਦਾ।
ਹੋਰ ਬਸ ਗੋਲੀ ਗੋਲੀ ਲੈ ਕੇ ਟਾਈਮ ਪਾਸ ਕਰ ਲੈਂਦੀ ਆ।
ਕਰਾ ਕੇ ਲਿਆ ਮੇਰੇ ਧੀ, ਟੈਸਟ ਤਾਂ ਜ਼ਰੂਰ ਕਰਾ ਕੇ ਲਿਆ, ਆਪਾਂ ਤਾਂ ਕੰਮ ਦਾ ਔਖਾ ਹੋ ਜੂ ਤੇਰੇ ਬਿਨਾਂ।
ਕਿਹੜੇ ਟੈਸਟ ਕਰਨੇ ਆ?
ਹੋਰ ਮੈਥੋਂ ਨੀ ਇੰਨਾ ਕੰਮ ਬਣਨਾ ਪੁੱਤ ਫੇਰ। ਦਵਾਈ ਤਾਂ ਲਿਆ।
ਹੁਣ ਇਹਨੇ ਚਾਹ ਦਾ ਟਾਈਮ ਹੋਇਆ ਪਿਆ ਬੇਬੇ ਬਸ। ਜਾਏਗਾ ਬੇਬੇ ਇੱਥੇ?
ਮੈਂ ਪੁੱਤ ਮੰਜਾ ਡਾਉਣੀ ਆ।
ਇੱਥੇ ਪਿਆ ਨਾ ਗੱਦੇ ਤੇ।
ਇੱਥੇ ਨੀ ਪੁੱਤ, ਏਸੀ ਜੀ ਦੀ ਹਵਾ ਨਾਲ ਤਾਂ ਨਾ ਮੈਨੂੰ ਚੰਗਾ ਜਿਹਾ ਨੀ ਲੱਗਦਾ। ਮੈਂ ਮੰਜੇ ਹੀ ਡਾਹ ਕੇ ਪੈਂਦੀ ਆ ਪੁੱਤ ਇੱਥੇ ਆਰਾਮ।
ਮੰਜਾ ਡਾਲਾ ਪੈ ਜਾ 10 ਮਿੰਟ, ਹੁਣ ਚਾਹ ਵਾਲੇ ਚਾਹ ਨੂੰ ਬੋਲ ਮਾਰ ਦੇਣਗੇ।
ਔਰ ਇੱਥੇ ਡਾਹ ਲਾ ਨੀ ਅੱਡ ਜੇ ਇੱਕ ਪਾਸੇ ਜੇ ਪੁੱਤ, ਇਹ ਹਵਾ ਜੀ ਨਾ ਜਮੇ ਨਹੀਂ ਚੰਗੀ ਲੱਗਦੀ ਮੈਨੂੰ ਤਾਂ। ਗੋਡੇ ਬਾਹਲੇ ਦੁਖਣ ਲੱਗ ਜਾਂਦੇ ਆ ਮੇਰੇ ਵੀ ਬਸ ਜਦੋਂ ਉਹ ਕਰਦੀ ਆ।
ਹਜੇ ਤਾਂ ਕੱਪੜਾ ਲਾਉਣ ਵਾਲਾ ਮੰਜੇ ਤੇ।
ਕੋਈ ਨੀ ਲਾ ਦਿਆਂਗੇ, ਆਥਣੇ ਲਾ ਦਿਆਂਗੇ ਪੁੱਤ, ਮੈਂ ਲਾ ਦੂੰਗੀ, ਕੋਈ ਨੀ ਆਥਣੇ।
ਆ ਝਾਰਨੇ ਦੀ ਉੱਥੇ ਲੋੜ ਸੀਗੀ, ਨੱਕਾ ਜਿਹਾ ਬਣਾਉਂਦੇ ਸੀ, ਚੱਲ ਜੂ ਇਹ ਕੰਮ, ਚੱਲ ਜੂ, ਚੱਲ ਇਹਦੇ ਨਾਲ। ਆ ਬੱਠਲ ਵੀ ਜਾਂਦਾ ਹੋਇਆ ਚੱਕ ਚੱਲਾਂਗੇ, ਚਾਹ ਲਿਜਾਵਾਂਗੇ ਉਹਨਾਂ ਦੀ ਜਦੋਂ ਮਿਸਤਰੀਆਂ ਦੀ। ਕੰਮ ਤਾਂ ਆਪਣੇ ਕੋਲ ਥੋੜ੍ਹਾ ਹੀ ਰਿਹਾ, ਘੰਟੇ ਕੁ ਚ ਬਣਾ ਦੇਣਗੇ ਦੋਨੇ ਨੱਕੇ। ਟਾਈਮ ਵੀ ਬਹੁਤ ਹੋ ਗਿਆ, 2 ਵੱਜਣ ਵਾਲੇ ਆ। ਤੇ ਚਾਹ ਚੂਹ ਦਾ ਮਿਲ ਰਿਹਾ ਕੋਈ ਨਾਂ ਨੂੰ ਹੀ ਨਹੀਂਗਾ। 1:42 ਹੋ ਗਏ ਲੈ।
ਮੈਨੂੰ ਲੱਗਦਾ ਬੇਬੇ ਮਨਜੀਤ ਆ ਗਿਆ, ਬਾਹਰ ਜਾ ਖੜਕੀ ਜਾਂਦਾ, ਖੇਤ ਵਾਲਿਆਂ ਦੀ ਚਾਹ ਲੈਣ ਆਇਆ ਹੋਊਗਾ, ਨੱਕੇ ਜੇ ਨਹੀਂ ਬਣਾਈ ਜਾਂਦੇ। ਆ ਗਿਆ ਮੈਨੂੰ ਲੱਗਦਾ, ਚਾਹ ਦਾ ਵੀ ਟਾਈਮ ਹੋ ਹੀ ਗਿਆ।
ਮੈਨੂੰ ਵੀ ਲੱਗਦਾ ਪੁੱਤ ਆ ਗਿਆ ਜਿਵੇਂ, ਚਾਹ ਦਾ ਟਾਈਮ ਹੋਇਆ ਹੀ ਪਿਆ ਪੁੱਤ, ਬਣਾਉਣੀ ਪਊ ਚਾਹ ਤਾਂ ਆਪਾਂ ਨੂੰ।
ਅੰਦਰ ਪੈ ਗਈ, ਉਹਨੇ ਕਿਹੜਾ ਕੰਮ ਕਰਨਾ ਇਹਨੇ। ਪਰਮੀਤ।
ਹਾਂ।
ਟਾਈਮ ਦੇਖ ਤੂੰ ਕਿੰਨਾ ਹੋ ਗਿਆ।
ਕਿੰਨਾ ਹੋ ਗਿਆ?
1:45 ਹੋ ਗਏ ਤੇ ਤੂੰ ਮੌਨਾ ਪਈ ਆ।
ਫਿਰ ਕੀ ਹੋ ਗਿਆ?
ਫੇਰ ਕਿਉਂ ਨਹੀਂ ਹੋਇਆ? ਤੇ ਉਧਰ ਦਿਹਾੜੀ ਹੁਣ ਆਪਾਂ ਨੂੰ ਚਾਹ ਚਾਹੀਦੀ ਤੇ ਨਾਲ ਰੋਟੀ।
ਬਣਾ ਦਿੰਦੇ।
ਹੱਥ ਕਰਕੇ ਨਹੀਂ ਬਣਾ ਦਿੰਨੇ ਲੈ।
ਬਸ ਆ ਪਿਆ।
ਖੜੀ ਹੋ ਤੂੰ, ਚਾਹ ਬਣਾ ਜਲਦੀ ਜਲਦੀ। ਬੇਬੇ ਤੈਨੂੰ ਕਿਹਾ ਨਹੀਂਗਾ, 1:45 ਹੋਣ ਵਾਲੇ ਹੋ ਗਏ।
ਪੁੱਤ ਸਾਨੂੰ ਪਤਾ ਹੀ ਨਹੀਂ ਲੱਗਿਆ ਟਾਈਮ ਦਾ, ਕੋਈ ਨਹੀਂ ਚੱਲ ਮੈਂ ਬਣਾ ਦੇਣੀ ਆ ਮੇਰਾ ਪੁੱਤ।
ਤੂੰ ਕਿਵੇਂ ਬਣਾ ਦੀ ਆ ਇਹਨੂੰ? ਐਂ ਕਰ, ਲੱਤਾਂ ਘੁੱਟ ਇਹਦੀਆਂ।
ਕੋਈ ਨਹੀਂ ਮੇਰਾ ਪੁੱਤ, ਬਣਾ ਦੇਣੀ, ਜਵਾਕੜੀ ਆ, ਹੁਣੇ ਪਈ ਆ ਪੁੱਤ ਕੰਮ ਕਰਕੇ।
ਅਸਲ ਬੇਬੇ ਤੇਥੋਂ ਕੰਮ ਨਹੀਂ ਕਰਾਉਂਦੀ, ਮੈਂ ਤੈਨੂੰ ਦੱਸਦਾ। ਜੇ ਤੈਨੂੰ ਨਾ ਕੰਮ ਕਰਾਉਂਦੀ ਹੋਵੇ ਨਾ, ਤੇ ਤੂੰ ਆਹ ਗੱਲ ਕਹਿੰਦੀ ਨਹੀਂ ਸੀਗੀ।
ਕਿਉਂ ਨਹੀਂ? ਕਿਉਂ ਨਹੀਂ ਕਰਾਉਂਦੀ?
ਫਿਰ ਤੇਰੀ ਗੁੱਤ ਇਹਦੇ ਹੱਥ 'ਚ ਹੁੰਦੀ।
ਨਹੀਂ ਪੁੱਤ, ਰਲ ਕੇ ਦੋਨੇ ਕਰਦੀਆਂ।
ਤੂੰ ਉਹਦੇ ਗੁੱਤ ਨੂੰ ਪੈਂਦੀ ਆ।
ਨਾਲ ਕਰਾਉਂਦੀ ਕਿਉਂ ਨਹੀਂ? ਮਾੜਾ ਮੋਟਾ ਮੈਂ ਜਿਹੜਾ ਮੇਰੇ ਵਾਲਾ ਮੈਂ ਕਰ ਦਿੰਦੀ ਆ।
ਉਹ ਮੈਨੂੰ ਪਤਾ ਬੇਬੇ।
ਆਹੀ ਕੰਮ ਬਾਹਲਾ ਪੁੱਤ ਖੇਤੀ ਦਾ।
ਤੂੰ ਤਾਂ ਇਹਨੂੰ ਸਿਰ ਚੜਾ ਰੱਖਿਆ ਹੈਗਾ, ਕੰਮ ਕੋਈ ਕਰਦੀ ਕੀ ਕੰਮ ਕਰਦੀ ਐ ਇਹ?
ਖੇਤ ਦਾ ਬਾਹਲਾ ਕੰਮ ਹੈ।
ਨੇ ਪਤਾ ਕਿੰਨੀ ਆ ਮੇਰੀ ਅੱਜ।
ਲੱਤਾਂ ਤੇਰਾ ਦੁਖਦਾ ਕਿਤੇ ਨਹੀਂ ਹੁੰਦਾ, ਦੱਸ ਦੇ ਮੈਨੂੰ।
ਜੇ ਦੁਖਦਾ ਫੇਰ ਹੀ ਕਹਿੰਦੀ ਆ।
ਮੈਨੂੰ ਤੈਨੂੰ ਢੰਗ ਕਰਦੇ ਕੁਛ ਨਹੀਂ ਹੋਇਆ ਤੈਨੂੰ।
ਚਾਹ ਬਣਾ ਦਿੰਦੇ ਆ ਫਿਰ 2 ਮਿੰਟ, ਇੰਨਾ ਕੀ ਆ, ਘਰ ਸਿਰ ਤੇ ਚੱਕ ਲੈਂਦੇ ਆ।
ਸਿਰ ਤੇ ਕਿਉਂ ਚੱਕ ਲੈਂਦੇ ਆ? ਤੂੰ ਐਂ ਕਹਿੰਦਾ ਮੇਰੇ ਨਾਲ ਚੱਲ, ਉੱਥੇ ਬਹਿ ਕੇ ਦੇਖ ਵੱਟ ਤੇ, ਉਧਰ ਗਰਮੀ ਪੈਂਦੀ ਆ ਹੁਣ ਤੇ ਉਧਰ ਕੰਮ ਕਰਨਾ ਬਹੁਤ ਔਖਾ ਹੈ। ਘਰੇ ਆ ਗਿਆ, ਇੱਥੇ ਤਾਂ ਚੰਗਾ ਏਸੀ ਛੱਡ ਰੱਖਿਆ, ਤੈਨੂੰ ਤਾਂ ਪਤਾ ਹੀ ਨਹੀਂ ਲੱਗਣਾ ਵੀ ਗਰਮੀ ਹੈਗੀ ਕਿ ਨਹੀਂ ਹੈਗੀ ਆ।
ਘਰੇ ਕੰਮ ਬਥੇਰੇ ਆ।
ਕੀ ਕੰਮ ਆ ਤੇਰੇ ਕੋਲੇ?
ਵਾਧੂ।
ਉਹ ਦੋ ਕੱਪੜੇ ਧੋਤੇ ਮੈਂ ਆਉਂਦੇ ਨੂੰ ਦੇਖਿਆ ਹੈਗਾ।
ਨਹੀਂ ਹੈਗੇ ਸਾਡੇ ਕੰਮ ਕਰੇ।
ਅੱਛਾ, ਤੁਹਾਡੇ ਦਿਖਦੇ ਨਹੀਂ ਤੇ ਸਾਡੇ ਦੀਂਹਦੇ ਆ। ਆਹੋ, ਕਰਨਾ ਕੁਛ ਨਹੀਂਗਾ, ਬਸ ਗੱਲਾਂ ਮਾਰਨੀਆਂ ਆ ਕੇ ਪੈ ਜਾਣਾ ਮੌਜ ਨਾਲ। ਚੰਗਾ ਟੀਵੀ ਛੱਡ ਲੈਣਾਗਾ, ਦੇਖੀ ਜਾਂਦਾ ਸਾਰਾ ਦਿਨ ਨਾਟਕ ਜੀ। ਚਾਹ ਬਣਾ ਲਾ।
ਬਣਾ ਲੈਂਦੀ ਆ, ਉੱਠਣਾ ਹੀ ਪਊਗਾ ਹੁਣ। 10 ਮਿੰਟ ਪੈਣ ਵੀ ਨਹੀਂ ਦਿੰਦੇ।
ਲੱਤਾਂ ਦੁਖੀ ਜਾਂਦੀਆਂ।
ਮਾਂ ਨਾਲ ਬਹਿ ਗਈ ਪਲਾਥੀ ਮਾਰ ਕੇ, ਚਾਹ ਬਣਾ ਲਾ ਹੁਣ। ਹੁਣ ਤੈਨੂੰ ਟਾਈਮ ਦਾ ਨਹੀਂ ਪਤਾ?
ਬਣਾਉਣੀ ਆ।
ਲੈ ਬਣਾਉਣੀ ਐ, ਹੁਣ ਤੇਰੀ ਨੀਂਦ ਹੀ ਨਹੀਂ ਲਈ ਹਾਲ ਤੱਕ।
ਨੀਂਦ ਤਾਂ ਆਈ ਨਹੀਂ ਅਜੇ।
ਤੂੰ ਹੀ ਨਾ ਰੱਖਿਆ ਜਾ ਕਰ ਵਾਲਾ।
ਬੇਬੇ ਤੂੰ ਕਿਉਂ ਛੇੜ ਲੈਨੀ ਇਹਦੀ?
ਬਾਹਲਾ ਥੋੜਾ ਜਿਹਾ ਘਬਰਾਇਆ ਨਾ ਕਰ ਮੇਰਾ ਪੁੱਤ, ਸ਼ਾਂਤੀ ਜੀ ਨਾਲ ਕੰਮ ਕਰਿਆ ਕਰ।
ਸ਼ਾਂਤੀ ਨਾਲ ਬੇਬੇ ਇਹਨੂੰ ਸਮਝਾ ਤੂੰ, ਉੱਥੇ ਕਿਵੇਂ ਕੰਮ ਕਰਨਾ ਪੈਂਦਾ, ਮਿੱਟੀ ਨਾਲ ਮਿੱਟੀ ਹੋਣਾ ਪੈਂਦਾ ਹੈਗਾ।
ਕੋਈ ਨੀ ਪੁੱਤ, ਧਰਦੀ ਆ ਫਿਰ ਚਾਹ, ਕੋਈ ਨੀ ਧਰ।
ਬੱਬਲ ਕੱਤਾ ਪਾਣੀ ਹੁੰਦਾ ਹੈਗਾ, ਪਿਆਸ ਵੀ ਨਹੀਂ ਪੂਰੀ ਬੁਝਦੀ।
ਅੱਜ ਬਰਫ ਹੀ ਪਾਉਣਾ ਭੁੱਲ ਗਈਆਂ ਪੁੱਤ।
ਬਰਫ ਕੇ ਤਾਂ ਐਂ ਚੱਕ ਕੇ ਫੜਾ ਦਿੰਦੀ ਆ ਨਾ ਤੜਕੇ ਪਤਾ ਕੀ ਆ, ਦੋ ਗਲਾਸ ਫੜਾਤੇ ਲੈ, ਉੱਥੇ ਦੋ ਗਲਾਸਾਂ ਨਾਲ ਸਰੂਗਾ ਪੰਜ ਬੰਦਿਆਂ ਦੇ ਵਿੱਚ। ਫਿਰ ਹਾਰ ਕੇ ਇੱਕ ਇੱਕ ਜਾਣੇ ਨੇ ਉੱਥੇ ਚਾਹ ਪਾਣੀ ਪੀਤਾ, ਨਾਲ ਰੋਟੀ ਖਾਧੀ।
ਭੁੱਲ ਜਾਈਦਾ, ਕੋਈ ਨੀ ਪੁੱਤ, ਐ ਕੁਛ ਨੀ ਹੁੰਦਾ।
ਬੇਬੇ ਥੋੜੀ ਚਾਂਬਲੀ ਹੋਈ ਆ ਇਹ।
ਉਹੀ ਬਾਤ ਪੈ ਰਹੇ ਹੋ ਤੁਸੀਂ ਤਾਂ ਮੇਰੇ।
ਵਗ ਜਾ ਹੁਣ, ਇੱਕ ਚਾਹ ਦੀ ਘੁੱਟ ਧਰ ਲੈ ਜਾ ਕੇ ਤੂੰ, ਕਿ ਸਾਡੀਆਂ ਗੱਲਾਂ ਹੀ ਸੁਣੀ ਜਾਏਂਗੀ ਹੁਣ।
ਉੱਠ ਖੜਦੀ ਆ, ਜਾਨੀ ਤਾਂ ਹੈਗੀ ਆ ਹੁਣ। ਉਹੀ ਅੱਗ ਮਚਾ ਦਿੰਦੇ ਆ ਜਦੋਂ ਘਰੇ ਵੜ ਜਾਂਦੇ ਆ। ਕਿੰਨੇ ਬੰਦੇ ਦੀ ਚਾਹ ਕਰਨੀ ਹੈ?
ਹਾਏ ਪੁੱਛਦੀ ਆ, ਤੈਨੂੰ ਪਤਾ ਨਹੀਂ ਹੈ ਤੜਕੇ ਕਿੰਨੇ ਬੰਦੇ ਆ, ਕਿੰਨੇ ਤੜਕੇ ਭੇਜੀ ਸੀਗੀ। ਕਿਉਂ ਬੇਬੇ?
ਐ ਬਾਹਲਾ ਨਾ ਹਰਖਿਆ ਕਰ ਮੇਰਾ ਪੁੱਤ, ਤੂੰ ਵੀ ਬਾਹਲਾ ਘਬਰਾ।
ਤੂੰ ਨਾ ਬੇਬੇ ਐਂ ਕਰ, ਮੈਂ ਤੈਨੂੰ ਦੱਸਦਾ।
ਹਾਂ।
ਤੂੰ ਇਹਨੇ ਲੱਤਾਂ ਘੁੱਟਿਆ ਕਰ ਰੋਜ਼, ਫੇਰ ਲੋਟ ਆਊਗਾ ਤੈਨੂੰ। ਮੰਜੇ 'ਚ ਪਾ ਕੇ ਰੱਖਿਆ ਕਰ।
ਲੱਤਾਂ ਨੀ ਪੁੱਤ, ਕੰਮ ਹਾਈ ਬਾਹਲਾ।
ਕੰਮ ਹੈ ਤਾਂ ਹੈਗਾ, ਫਿਰ ਗੱਲ ਤਾਂ ਸੁਣ ਲੈ। ਕੰਮ ਮੈਂ ਤਾਂ ਦੇਖਿਆ ਨਹੀਂ ਕਿੱਦੇ ਕਰਦੀ ਆ, ਮੌਨ ਨਾਲ ਪਈ ਰਹਿੰਦੀ, ਜਦੋਂ ਮੈਂ ਆਉਣਾ ਪਈ ਹੁੰਦੀ ਆ, ਪਈ ਹੁੰਦੀ ਆ। ਤੜਕੇ ਵੀ ਮੈਂ ਇਹ ਪਈ ਹੁੰਦੀ ਜਦੋਂ ਮੈਂ ਖੇਤ ਨੂੰ ਟੱਪ ਜਾਂਦਾ ਗਾ।
ਨਹੀਂ ਪੁੱਤ, ਕੰਮ ਬਾਹਲਾ, ਮੇਰੀ ਗੱਲ ਸੁਣ, ਕੱਲੀ ਜਾਣੀ ਨੀ ਸਾਰਾ ਦਿਨ ਕੰਮ ਇੱਥੋਂ ਤਾਂ ਕਰਾਉਂਦੀ ਨੀ, ਹੁਣ ਘੱਟ ਕਰਾਉਂਦੀ ਆ।
ਤੂੰ ਮੈਨੂੰ ਐਂ ਦੱਸ ਬੇਬੇ, ਇਹਨੇ ਤੜਕੇ ਕਿਤੇ ਸੁਨੇਹਾ ਉੱਠ ਕੇ ਕੋਈ ਬੋਕਰ ਚੱਕੀ ਆ?
ਤੇ ਹੋਰ ਕੌਣ ਮਾਰਦਾ?
7 ਵਜੇ ਉੱਠਦੀ ਐ, ਉਹ ਜਵਾਕ ਵੀ ਆਪਦੀ ਆਪ ਤਿਆਰ ਹੋ ਕੇ ਆਉਂਦਾ ਹੈ। ਉਦੋਂ ਬਾਅਦ ਸਾਰਾ ਦੁਪਹਿਰਾ ਟਿਕਦੀ ਨਹੀਂ, ਫਿਰ ਆਖੂ ਮੇਰੀ ਲੱਤਾਂ ਦੁਖਦੀਆਂ, ਮੇਰਾ ਐਂ ਹੁੰਦਾ, ਮੈਨੂੰ ਐਂ ਹੁੰਦਾ ਹੈਗਾ। ਫਿਰ ਕੰਮ ਤਾਂ ਕੋਈ ਟਾਈਮ ਨਹੀਂ ਹੁੰਦੇ ਹੁੰਦੇ ਬੇਬੇ, ਫਿਰ ਗੁੱਸੇ ਤੋਂ ਕਿਹਾ ਜਾਂਦਾ, ਫਿਰ ਮੁੜ ਕੇ ਗੁੱਸਾ ਮੰਨਦੀ ਐ।
ਪੁੱਤ, ਇੱਕ ਤਾਂ ਤੂੰ ਇਹਨੂੰ ਦਵਾਈ ਦਵਾ ਕੇ ਲਿਆ।
ਮੈਂ ਕਿੱਥੋਂ ਦਵਾ ਲਿਆਵਾਂ?
ਲੱਤਾਂ ਦੁਖ ਗਰਮ ਸਰਦ ਹੋ ਗਈ ਮੇਰਾ ਪੁੱਤ, ਹੋਰ ਕੁਛ ਨਹੀਂ ਹੋਇਆ।
ਇੱਥੋਂ ਹੀ ਲੈ ਲੂ ਪਿੰਡ ਚੋਂ। ਕੁਛ ਨੀ ਗਾ, ਪਿੰਡ ਦੇ ਵਿੱਚੋਂ ਇੱਥੋਂ ਲੈ ਲੂ ਦਵਾਈ ਪਿੰਡ ਵਾਲੇ ਡਾਕਟਰ ਤੋਂ। ਸ਼ਹਿਰ 'ਚ ਜਾਵਾਂਗੇ ਬਹੁਤ ਮਹਿੰਗੇ ਟੈਸਟ, ਆਪਣੇ ਕੋਲ ਇੰਨੇ ਪੈਸੇ ਪੂਸੇ ਹੈ ਨਹੀਂ, ਇਹ ਠੀਕ ਕਰ ਦਿੰਦੇ ਆ ਪਿੰਡ ਵਾਲੇ।
ਪੁੱਤ ਇੱਥੇ ਕਿਹੜੇ ਨਾ।
ਬਹੁਤ ਵਧੀਆ ਸੋਨੂੰ ਲੱਗਦਾ ਸ਼ਹਿਰ ਵਾਲਿਆਂ ਦਾ। ਸ਼ਹਿਰ ਵਾਲਿਆਂ ਦੇ ਖਰਚੇ ਪਤਾ ਕਿੰਨੇ ਹੈਗੇ, ਉਹੀ ਟੈਸਟ ਲਿਖ ਦਿੰਦੇ ਹੈਗੇ ਚੱਕ ਕੇ ਵੀ ਆਹ ਆਹ ਕਰਾ ਲਿਆ।
ਆਪਾਂ ਨੂੰ ਮੈਂ ਆਇਆ ਦੀ ਆ ਵੀ ਖੇਤੀ ਦਾ ਕੰਮ ਆ, ਆਪਾਂ ਨੂੰ ਔਖਾ ਹੋ ਜੂ ਕੰਮ ਦਾ ਇਹ ਤੋਂ ਬਿਨਾਂ।
ਓਏ ਇੱਥੇ ਤਿੰਨ ਦੋਨੇ ਤਿੰਨ ਡਾਕਟਰ ਵਧੀਆ, ਉਹਨਾਂ ਤੋਂ ਜਦੋਂ ਮਰਜ਼ੀ ਟੈਸਟ ਕਰਾ ਕੇ ਦਵਾਈ ਲੈ ਲਓ ਤੁਸੀਂ।
ਨਹੀਂ ਪੁੱਤ, ਲੈ ਕੇ ਜਾ ਇੱਕ ਦਿਨ।
ਕੋਈ ਜ਼ਿਆਦੇ ਉੱਥੇ ਤਾਂ ਕੋਈ ਬੰਦਾ ਜ਼ਿਆਦੇ ਸੀਰੀਅਸ ਹੋਵੇ ਉਦੋਂ ਲੈ ਕੇ ਜਾਣਾ ਪੈਂਦਾ ਆਪਣੇ ਕੋਲ, ਜਦੋਂ ਇੱਥੋਂ ਕੋਈ ਇਹਨਾਂ ਕੋਲ ਕੋਈ ਹੱਲ ਨਾ ਹੋਵੇ। ਆਪਾਂ ਤਾਂ ਐ ਕਹਿੰਦੇ ਵੀ ਚਲੋ ਡਾਕਟਰ ਕੋਲੇ ਮਾਨਸਾ ਸ਼ਹਿਰ ਦੇ ਵਿੱਚ ਇਹਨਾਂ ਬਹੁਤ ਵੱਡੇ ਵੱਡੇ ਤਜਰਬੇ ਡਾਕਟਰਾਂ ਕੋਲੇ, 15 15 20 20 ਸਾਲ ਹੋ ਗਏ ਕੰਮ ਕਰਦੇ ਉਹਨਾਂ ਸਾਰਿਆਂ ਨੂੰ।
ਹੋ ਤਾਂ ਗਏ ਪੁੱਤ, ਮੈਂ ਆਇਆ ਦੀ ਜੇ ਆਪਣਾ ਇਹਨਾਂ ਨਾਲ ਲੱਤਾਂ ਹਟੀਆਂ।
ਉਹ ਹਟਣੀ ਆ ਬੇਬੇ, ਤੂੰ ਮੈਨੂੰ ਪਤਾ ਹੈਗਾ, ਤੈਨੂੰ ਤਾਂ ਐ ਵੀ ਸ਼ਹਿਰ ਲੈ ਜਾ, ਉੱਥੇ ਮੇਰੇ ਸੂਟ ਮੰਗੂ ਤੇਥੋਂ ਤੇ ਦਵਾ ਦੀ ਸੂਟ।
ਕੋਈ ਨੀ ਫਿਰ ਦਵਾ ਲਈ ਇੱਕ ਸੂਟ ਦੀ ਕੀ ਗੱਲ ਐ, ਸਾਰਾ ਦਿਨ ਕੰਮ ਕਰਦੀ ਆ ਪੁੱਤ।
ਕਿਹੜਾ ਕੰਮ ਕਰਦੀ ਹੈ ਕਿ ਮੈਂ ਤਾਂ ਦੇਖਿਆ ਨਹੀਂ ਕੰਮ ਕਰਦੀ ਨੂੰ। ਤੂੰ ਤਾਂ ਰੋਜ਼ ਕਹਿੰਦੇ ਕੰਮ ਕੰਮ ਕੰਮ, ਕਿੱਦੇ ਕੰਮ ਕੀਤਾ ਉਹਨੇ ਬੇਬੇ?
ਤੇ ਹੋਰ ਕੌਣ ਕਰਦਾ ਕੰਮ?
ਤੂੰ ਕਰਦੀ ਆ ਨਾਲ ਲਾ ਲਾ ਕੇ ਮਾੜਾ ਮੋਟਾ ਜਿਹੜਾ ਕਰਾਉਣੀ ਆ। ਅੱਜ ਅੱਜ ਕੱਪੜੇ ਧੋਤੇ ਆ 4 ਦਿਨਾਂ ਤੋਂ।
ਮੈਂ ਤਾਂ ਅੱਜ ਤੜਕੇ ਦੀ ਗਈ ਆ, ਹੁਣ ਆਈ ਆ ਹੱਥ ਨੀ।
ਆ ਤੂੰ ਤੂੰ ਹੁਣ ਦੇਖ ਲਈ, ਹੱਥ ਨੂੰ ਕਹਿ ਦੂਗੀ ਮੇਰੀਆਂ ਤਾਂ ਲੱਤਾਂ ਦੁਖਦੀਆਂ। ਇੱਕ ਵਾਰ ਤਾਂ ਕਹਿ ਤਾ ਉਹਨੇ, ਫਿਰ ਆਖੂ ਮੈਨੂੰ ਚਿੱਤ ਵੀ ਉਲਟੀਆਂ ਵਾਲਾ ਵਾਂਗੂ ਰਹਿੰਦਾਗਾ, ਮੇਰਾ ਸਿਰ ਵੀ ਦੁਖਦਾਗਾ, ਮੇਰੇ ਜੋੜਾਂ 'ਚ ਦਰਦ ਹੈਗਾ। ਲੈ ਦਵਾਈ ਚੱਲ ਦਵਾਈਆਂ ਨਾ ਆ ਕਦੋਂ ਦੀ ਗਈ ਆ ਹੁਣ ਦਵਾਈ ਆਪਣਾ ਚਾਹ ਲੈਣ, ਹਜੇ ਦੀ ਨਹੀਂ ਕੀਤੀ।
ਕੋਈ ਨੀ ਲਿਆਊਗੀ।
ਹਾਏ ਆ ਲੱਭੇ ਵੀ ਤੂੰ ਕਹਿ ਦੇ ਕੋਈ ਨਾ ਲਿਆਊ, ਬਾਜ ਮਾਰ ਉਹਨੂੰ ਬੇਬੇ, ਮੈਂ ਜਾਣਾ ਵੀ ਟਾਈਮ ਕਿੰਨਾ ਲੱਗ ਗਿਆ।
ਲਿਆ ਆਉਂਦੀ ਆ, ਆਉਂਦੀ ਹੋਣੀ ਆ ਇੱਥੇ।
ਇਹ ਕਿੱਥੇ ਆਉਂਦੀ ਐ?
ਆ ਲੋ।
ਆ।
ਆ ਗਈ, ਸ਼ੁਕਰ ਐ। ਇਹ ਫੁੱਲ ਭਰੀ ਆ ਨਾ?
ਹਾਂ, ਭਰੀ ਹੋਈ ਹੈ ਸਰਜੂ।
ਹੈਂ?
ਸਰਜੂ।
ਹਜੇ ਕਹਿੰਦੀ ਸਰਜੂ। ਇਹਨੂੰ ਐ ਨਹੀਂ ਪਤਾ ਵੀ ਪੰਜ ਬੰਦਿਆਂ ਦੀ ਕਿੰਨੀ ਚਾਹ ਹੁੰਦੀ ਐ। ਤੂੰ ਕਹਿੰਦੀ ਆ ਕਿ ਕੰਮ ਕਰਦੀ ਆ। ਮੈਨੂੰ ਤਾਂ ਹੁਣ ਜਾਣਾ ਪੈਣਾਗਾ। ਐ ਨਹੀਂਗਾ ਵੀ ਮੈਂ ਕਹਿੰਦੀ ਵੀ ਪਾਣੀ ਪੂਣੀ ਫੜਾ ਦਾਂ।
ਪਾਣੀ ਪੀਣਾ ਤੁਸੀਂ?
ਬਸ, ਧੰਨਵਾਦ ਤੇਰਾ।
ਬੇਬੇ, ਮਸਾਂ ਚਾਹ ਕੀਤੀ ਹੈ, ਮੇਰੀਆਂ ਤਾਂ ਲੱਤਾਂ ਵਾਲੀਆਂ ਦੁਖੀ ਜਾਂਦੀਆਂ ਨੇ।
ਫਿਰ ਤੈਨੂੰ ਆਹੋ ਕਰ ਦਿੰਦੀ ਆ ਪੁੱਤ, ਦਵਾਈ ਲੈ ਲੈ ਕੋਈ।
ਇਹ ਕਰਾਂ ਮੈਂ, ਬਾਹਲੀਆਂ ਲੱਤਾਂ ਦੁਖੀ ਜਾਂਦੀਆਂ ਨੇ। ਇੱਕ ਉੱਤੋਂ ਇਹ ਮਨਜੀਤ ਬਾਹਲਾ ਉਹ ਕਰਦਾ, ਦੇਖਿਆ ਕਿੰਨਾ ਤੜਫਦਾ ਸੀਗਾ।
ਇਹ ਪੁੱਤ ਇੱਕ ਤਾਂ ਕੰਮ ਬਾਹਲਾ ਇਹਨੂੰ, ਖੇਤ ਦਾ ਹੋ ਜਾਂਦਾ ਪੁੱਤ, ਤੇ ਪਿੰਡ ਗਲੀ ਚ ਵੀ ਇਹਨੂੰ ਕੱਲਾ ਹੈਗਾ ਪੁੱਤ, ਸਾਰੇ ਪਾਸੇ ਜਾਣਾ ਪੈਂਦਾ ਇਹਨੂੰ। ਤੇ ਫਿਰ ਮੈਂ ਦਵਾ ਲਿਆਉਣੀ ਆ ਮੇਰਾ ਪੁੱਤ ਇੱਥੋਂ।
ਕੋਈ ਨਾ, ਚੱਲ ਇੱਥੋਂ ਲੈ ਆਵਾਂਗੇ। ਪਰ ਬੇਬੇ, ਆਪਾਂ ਕਿਹੜਾ ਵਿਹਲੀਆਂ ਹੁੰਨੀਆਂ, ਕੰਮ ਤਾਂ ਆਪਾਂ ਨੂੰ ਵੀ ਹੁੰਦਾ ਹੀ ਹੈ ਘਰੇ, ਸਾਰਾ ਦਿਨ ਹੀ ਕੰਮ ਕਰਦੀਆਂ।
ਨਹੀਂ ਪੁੱਤ, ਖੇਤੀ ਦਾ ਬਾਹਲਾ ਕੰਮ ਹੈ। ਆਪਾਂ ਤਾਂ ਪੁੱਤ ਜਦੋਂ ਚਿੱਤ ਮੰਨਾ ਬਹਿ ਵੀ ਜਾਵਾਂਗਾ, ਫੇਰ ਕਰ ਲਾਂਗਾ ਦਮ ਲੈ ਕੇ।
ਇਹ ਤਾਂ ਹੈਗਾ।
ਉਹ ਤਾਂ ਪੁੱਤ ਹੁਣ ਜਿਵੇਂ ਝੋਨਾ ਲਾਉਣਾ, ਉਹ ਤਾਂ ਹੁਣ ਫੇਰ ਸਾਰਾ ਦਿਨ ਜਦੋਂ ਕਦੇ ਚਾਹ ਮੰਗ ਲਈ ਉਹਨਾਂ ਨੇ, ਕਦੇ ਪਾਣੀ ਮੰਗ ਲਿਆ, ਗੇੜ ਹੀ ਲਵਾਈ ਜਾਂਦੇ ਨੇ ਪੁੱਤ ਝੋਨੇ ਵਾਲੇ ਤਾਂ।
ਤੇ ਹੁਣ ਦਵਾਈ ਲੈ ਕੇ ਆਉਣੀ ਪਊ, ਤੁਰੇ ਨਹੀਂ ਜਾਣਾ ਮੈਥੋਂ ਤਾਂ।
ਕੋਈ ਨੀ ਪੁੱਤ, ਹੌਲੀ ਹੌਲੀ ਵਗ ਜਾਵਾਂਗੀਆਂ।
ਦੂਰ ਨਹੀਂ ਪੈਂਦੀ ਦੁਕਾਨ? ਕਿੰਨੀ ਕੁ ਦੂਰ ਹੈ? ਖਾਸੀ ਦੂਰ ਆ ਦੁਕਾਨ ਡਾਕਟਰ ਦੀ?
ਨਾ, ਬਾੜ ਤਾਂ ਕਿਹੜੀ ਆ ਪੁੱਤ।
ਅੱਛਾ।
ਹਾਂ, ਨੇੜੇ ਆ।
ਫਿਰ ਚਾਹ ਲੈ ਕੇ ਦੇਵਾਂ ਬੇਬੇ ਤੈਨੂੰ?
ਚਾਹ ਪੁੱਤ ਪਾ ਕੇ ਪੀ ਲਾਂਗਾ।
ਪਹਿਲਾਂ ਦਵਾਈ ਲਿਆਈਏ।
ਹਾਂ, ਪਹਿਲਾਂ ਤੈਨੂੰ ਦਵਾਈ ਦਵਾ ਲਿਆਉਣੀ ਆ।
ਫਿਰ ਇਹਨੇ ਕੱਖਾਂ ਦਾ ਟਾਈਮ ਹੋ ਜੂਗਾ ਨਾ।
ਹੋਰ ਫਿਰ ਕੰਮਾਂ ਵੇਲਾ ਹੋ ਜਾਊ ਪੁੱਤ, ਫਿਰ ਮੈਂ ਇੱਥੋਂ ਪੈਣਾ ਨੀ ਨੀਰਾ।
ਸੰਨੀ ਦਾ। ਹੋਰ ਚੱਲ ਫਿਰ ਆ ਜਾ, ਦੇਖ ਲਾ ਕਿਵੇਂ ਕਰਨਾ।
ਔਖਾ ਹੋ ਜਾ। ਦਵਾ ਲਿਆਉਣੀ ਆ ਪੁੱਤ ਫਿਰ।
ਲਿਆਉਣੀ ਪਊਗੀ ਫਿਰ ਹੁਣ। ਮਨਜੀਤ ਕੀ ਕਹਿੰਦਾ ਮੰਡੀ ਤੋਂ ਲਿਆਉਣ ਨੂੰ?
ਹੋਰ ਮੰਡੀ ਦਾ ਪੁੱਤ ਹੁਣ ਤੈਨੂੰ ਪਤਾ ਹੈ ਫਿਰ 500 ਤਾਂ ਪੁੱਤੇ ਦਾ ਉਹੀ ਲੈ ਲਾਂਦੇ ਨੇਗੇ ਪਰਚੀ ਜੀ ਦੇ।
ਅੱਛਾ।
ਫਿਰ ਪੁੱਤ 3000 ਘੱਟੋ ਘੱਟ ਦਵਾਈ ਦਾ ਸਾਰਾ 3000 ਲੱਗ ਜੂ ਪੁੱਤ ਚਾਰ।
ਅੱਛਾ।
ਹਾਂ, ਇੱਥੋਂ ਕਰਾ ਲਾਣੀ ਪੁੱਤ, ਇੱਥੇ ਆਪਣੀ ਧਾਰ ਸੁਧਾਰ ਚੱਲਦੀ ਹੈ।
ਚਲੋ ਫਿਰ ਇੱਥੋਂ ਲਿਆ ਦੋ।
ਹੋਰ ਇੱਥੇ ਤਾਂ ਪੁੱਤ ਪਾਇਆ ਝੋਨੇ ਤੋਂ ਬਾਅਦ ਦੇ ਦਿਆਂਗੇ।
ਹੂੰ।
ਮੰਡੀ ਆਏ ਤਾਂ ਪੁੱਤ ਤੁਰਤ ਮੰਗਣਗੇ।
ਹੂੰ, ਇਹ ਤਾਂ ਹੈ ਹੀ ਹੈ ਗੱਲ।
ਹਾਂ, ਇੱਥੋਂ ਦਵਾ ਲਿਆਉਣੀ ਆ ਪੁੱਤ ਕੇਰਾਂ।
ਚੱਲ ਫਿਰ ਇੱਥੋਂ ਲੈ ਆਉਣੇ, ਮੈਂ ਤਾਂ ਕਹਿੰਦੀ ਸੀ ਛੱਡ ਪਰਾਂ, ਇੱਕ ਗੋਲੀ ਹੋਰ ਦੇ ਦੇ ਸਿਰ ਦੁਖਦੇ ਦੀ।
ਐਵੇਂ ਪੁੱਤ ਗਰਮੀ ਪੈ ਜੂ ਅੰਦਰ ਖਾ ਖਾ ਗੋਲੀਆਂ।
ਚੱਲ ਫਿਰ ਬੇਬੇ।
ਹੋਰ ਦਵਾ ਲਿਆਉਣੀ ਆ, ਕੁਛ ਨਹੀਂ ਹੁੰਦਾ ਮੇਰੇ ਤੇ।
ਬਾਅਦ ਚੱਲਦੇ ਆਂ। ਆ ਜਾ ਫਿਰ। ਛੇਤੀ ਦਿਨੇ ਮੁੜ ਆਵਾਂਗੇ ਆਪਾਂ।
ਹੋਰ ਚੱਲ। ਕੋਈ ਨੀ ਪੁੱਤ, ਦਵਾ ਲਿਆਉਣੀ ਆ, ਚੱਲ।
ਆ ਜਾ ਫਿਰ।
ਚੱਲ ਪੁੱਤ।
ਮੈਂ ਬੰਦ ਕਰਦਾ ਪੱਖਾ ਪੁੱਖਾ ਸਾਰਾ।
ਹਾਂ, ਬੰਦ ਕਰ ਜਾ ਪੁੱਤ।
ਆ ਜਾ ਫਿਰ, ਛੇਤੀ ਦਿਨੇ ਮੁੜ ਆਵਾਂਗੇ। ਤੁਰਨਾ ਹੀ ਔਖਾ ਹੋਇਆ ਪਿਆ ਹੁਣ ਤਾਂ, ਜ਼ਮੀਨ ਤੁਰਿਆ ਜਾਂਦਾ, ਬਾਹਲੀਆਂ ਲੱਤਾਂ ਦੁਖੀ ਜਾਂਦੀਆਂ ਨੇ।
ਆ ਜਾ ਪੁੱਤ, ਹੁਣ ਦਵਾ ਲਿਆਉਣੀ ਆ ਭੱਜ ਕੇ। ਔਖੇ ਸੌਖੇ ਮਿੰਟ ਚ ਮੁੜ ਆਵਾਂਗੀਆਂ, ਕੁਛ ਨਹੀਂ ਹੁੰਦਾ, ਭੱਜੀ ਆ। ਹੋਰ ਫਿਰ ਬਾਹਲਾ ਵਾਧਾ ਵਧੀ ਜਾਂਦਾ ਹੈਗਾ। ਉਹ ਤਾਂ ਭੱਜਵਾ ਜਾਵਾਂਗੇ, ਭੱਜੀਆਂ ਆਵਾਂਗੇ, ਭੱਜੀਆਂ ਆਵਾਂਗੇ। ਹੁਣ ਮੁੜ ਆਵਾਂਗੇ ਆਪਾਂ।
ਤੁਰਨਾ ਹੀ ਔਖਾ ਹੋਇਆ ਪਿਆ ਬਾਹਲਾ।
ਤੁਰਨਾ ਤਾਂ
ਪਤਾ ਨਹੀਂ ਇੰਨੀਆਂ ਕਾਹਤੋਂ ਟੁੱਟਦੀਆਂ ਨੇ, ਪਤਾ ਨੀ ਤਾਂ ਸੱਚੀ ਗੱਲ ਆ, ਤੁਹਾਡੇ ਵਾਲੀ ਗਰਮ ਸਰਦ ਹੋ ਗਈ ਬੇਬੇ ਮੈਂ।
ਗਰਮ ਸਰਦੀ ਹੋ ਗਈ ਪੁੱਤ।
ਹੈਨਾ?
ਹੋਰ ਤੇ ਗਰਮ ਸਰਦੀ ਹੋ ਗਈ।
ਹੂੰ, ਆ ਜਾ ਬੇਬੇ, ਲੋਕ ਲਾ ਦਈਏ।
ਲਾ ਦੇ ਪੁੱਤ।
ਆ ਅੰਦਰਲੀ ਚਾਬੀ ਫੜੇ ਬੇਬੇ। ਆਪਣਾ ਮੋਟਰਸਾਈਕਲ ਖੜਾ ਕਿ ਕਿਸੇ ਦਾ? ਕੋਈ ਖੜਾ ਗਿਆ ਇੱਥੇ?
ਇਹ ਤਾਂ ਕਿਸੇ ਦਾ ਪੁੱਤ।
ਆ ਖੇਤ ਵਾਲੇ ਨਾ ਖੜਾ ਗਏ ਹੁਣ, ਹਨਾ?
ਨਾ, ਆਪਣਾ ਦਾ ਪੁੱਤ ਖੇਤ ਗਿਆ।
ਆ ਖੇਤਾਂ ਵਾਲੇ ਖੜਾ ਗਏ ਹੋਣਗੇ ਫਿਰ।
ਹਾਂ, ਹੁਣ ਟਾਈਮ ਵੀ ਬਹੁਤ ਹੋ ਗਿਆ ਹਨਾ।
ਹੋਰ।
ਜੇ ਡਾਕਟਰ ਮਿਲ ਜੇ ਆਪਾਂ ਨੂੰ ਤਾਂ ਹੀ ਚੰਗੀ ਗੱਲ ਆ ਪੁੱਤ।
ਹੋਰ।
ਤੇ ਨਾ ਮਿਲੇ ਫਿਰ ਔਖਾ ਹੋ ਜਾਊਗਾ।
ਬੇਬੇ, ਮੈਂ ਤਾਂ ਥੱਕ ਗਈ, ਆਪਣੇ ਘਰ ਵੀ ਹਜੇ ਏਡੀ ਦੂਰ ਪਏ ਨੇ ਜੀ। ਮੈਂ ਤਾਂ ਥੱਕ ਗਈ ਹੁਣ, ਜਮੀ ਨਹੀਂ ਤੁਰਿਆ ਜਾਂਦਾ ਮੈਂ ਇੱਥੇ ਤੱਕ। ਡਾਕਟਰ ਨੇ ਟਾਈਫਾਇਡ ਦੱਸਤਾ ਮੈਨੂੰ ਤਾਂ।
ਪੁੱਤ ਆਪਾਂ ਫੋਨ ਹੀ ਕਰ ਦਿੰਦੀਆਂ ਮਨਜੀਤ ਨੂੰ, ਲਾਏ ਜਾਂਦਾ ਆ ਕੇ, ਆਪਾਂ ਫੋਨ ਹੀ ਭੁੱਲਿਆਂਗਾ ਘਰੇ।
ਬਸ ਰਹਿਣ ਦੇ ਬੇਬੇ, ਸੌ ਕੁਛ ਬੋਲੂਗਾ ਉਹ ਤਾਂ ਆ ਕੇ।
ਲਾਏ ਜਾਂਦਾ ਪੁੱਤ ਆਪਾਂ ਨੂੰ।
ਉਹ ਤਾਂ ਕਿਤੇ ਹੁਣੀ ਨਾ ਲੈ ਜੇ।
ਹੋਰ।
ਸੌ ਸੁਣਾਊਗਾ ਉਹ ਤਾਂ ਆ ਕੇ। ਲਿਜਾਣ ਵਾਲਾ ਹੁੰਦਾ ਭੱਜ ਕੇ ਆਪੀ ਨਾ ਦਵਾਈ ਦਵਾ ਲਿਆਉਂਦਾ, ਫਿਰ ਆਪਾਂ ਤੁਰ ਕੇ ਕਿਉਂ ਜਾਂਦੀ ਹੈ?
ਨਹੀਂ ਪੁੱਤ, ਉਹ ਜਦੋਂ ਹੁਣ ਆਪਾਂ ਨੂੰ ਡਾਕਟਰ ਨੇ ਦੱਸ ਹੀ ਦਿੱਤਾ ਵੀ ਟਾਈਫਾਇਡ ਆ, ਨਹੀਂ ਫੇਰ ਤਾਂ ਲਈ ਜਾਂਦਾ।
ਬਸ ਰਹਿਣ ਦੇ, ਉਹਦੇ ਨਾਲ ਤਾਂ ਉਹੀ ਚੰਗੀ।
ਨਹੀਂ ਲਾਏ ਜਾਂਦਾ ਫੇਰ ਤਾਂ।
ਇੱਕ ਬਾਟ ਵਾਲੀ ਪਾਈ ਜਾਂਦੀ ਆ ਪੁੱਤ।
ਹੋਰ ਭਾਈ।
ਹੋਰ।
ਮਸਾਂ ਕਰ ਲਿਆ ਮੈਂ ਤਾਂ।
ਭਾਈ ਬਾਟ ਵਾਲੀ ਪਾਈ ਜਾਂਦੀ ਆ। ਹੁਣ ਐ ਕਰੀ ਨਾ, ਤੂੰ ਜਾ ਕੇ ਪਾਏ ਜੀ ਹੁਣ ਮੇਰੇ ਤੇ।
ਹੋਰ ਮੈਂ ਤਾਂ ਬੇਬੇ ਪਾਉਂਗੀ, ਮੈਂ ਤਾਂ ਮਸਾਂ ਕਰ ਲਿਆ ਗਾ।
ਤਾਂ ਪਾਏ ਜੀ, ਕੋਈ ਨੀ ਹੁਣ।
ਆ ਲੈ ਦਵਾਈ ਫੜ ਬੇਬੇ, ਆਹ ਚਾਬੀਆਂ ਫੜਾ ਮੈਨੂੰ।
ਲੈ ਪੁੱਤ, ਇੱਕ ਥੱਬਾ ਗੋਲੀਆਂ ਦਾ ਦੇ ਦਿੰਦੇ ਆ।
ਹੋਰ।
ਬਸ।
ਚੱਲ। ਹਜੇ ਉਧਰ ਬਾਹਰਲੇ ਘਰੇ ਪਸ਼ੂਆਂ 'ਚ ਜਾਣਾ ਬੇਬੇ।
ਲੇਟ ਹੀ ਬਾਹਲਾ ਹੋ ਗਏ ਪੁੱਤ, ਚਿਰ ਹੀ ਬਾਹਲਾ ਲਵਾ ਦਿੰਦੇ ਨਾ। ਇੱਕ ਤਾਂ ਬਾਹਲੇ ਮਰੀਜ਼ ਹੁੰਦੇ ਨਾ, ਮਾੜੇ ਮਾੜੇ ਨਾਲ ਟਾਈਮ ਲੱਗ ਜਾਂਦਾ ਪੁੱਤ। ਚੱਲ ਕੋਈ ਨੀ, ਉਧਰ ਤਾਂ ਮੈਂ ਕਰ ਲੂੰ ਪੁੱਤ। ਹੋਰ ਹੁਣ ਤੂੰ ਪਾਏ ਜਾ, ਦਵਾਈ ਦਿੰਨੀ ਆ ਮੈਂ ਤੈਨੂੰ, ਦਵਾਈ ਲੈ ਕੇ ਨਾ ਜਿਵੇਂ ਦੱਸਿਆ ਉਵੇਂ ਪਾਏ ਜਾ।
ਇਹ ਹੈ ਹੀ।
ਲੈ ਪੁੱਤ ਦਵਾਈ, ਤੇ ਮੈਂ ਤੈਨੂੰ ਪਾਣੀ ਲਿਆ ਕੇ ਦਿੰਨੀ ਆ, ਦਵਾਈ ਲੈ ਕੇ ਤੇ ਉਹ ਕਰ ਲੈ।
ਲੈ ਬੇਬੇ। ਇੱਕ ਆਹ ਸ਼ੀਸ਼ੀ ਦਿੱਤੀ ਆ ਹਨਾ?
ਹਾਂ, ਸਾਰੀ ਲੈ ਲੈ ਪੁੱਤ, ਜਿਵੇਂ ਤੈਨੂੰ ਕਿਹਾ ਉਵੇਂ ਹੀ ਲੈ ਲੈ। ਤੇ ਉਧਰ ਮੈਂ ਕਰ ਆਉਣੀ ਆ, ਕੋਈ ਨਹੀਂ, ਤੇ ਤੂੰ ਪਾਏ ਜੀ ਹੁਣ ਮੇਰੇ ਤੇ ਲੈ ਕੇ ਦਵਾਈ। ਰੱਖਦਾ ਪੁੱਤ ਦਵਾਈ?
ਆ ਸ਼ੀਸ਼ੀ ਤਾਂ ਹੱਥ ਨੇ ਦੱਸਿਆ ਪਿਆ।
ਹਾਂ, ਇਹ ਤਾਂ ਹੱਥ ਨੇ ਪਿਲਾਈ ਆ। ਲੈ ਪੁੱਤ ਗਲਾਸ ਫੜਾ ਦੇ ਮੈਨੂੰ, ਤੂੰ ਆਰਾਮ ਕਰ ਤੇ ਮੈਂ ਜਾਨੀ ਆ ਚੰਗਾ ਉਧਰ ਕਰ ਆਉਣੀ ਆ ਕੰਮ।
ਬੇਬੇ ਬਹਿ ਜਾ, ਕੋਈ ਨਾ, ਚੱਲ ਮੈਂ ਬਾਅਦ ਮੈਂ ਕਰਾ ਆਉਂਗੀ ਨਾਲ।
ਕੋਈ ਨੀ, ਕੋਈ ਨੀ ਪੁੱਤ, ਹੁਣ ਨਹੀਂ, ਹੁਣ ਆ ਜੂ ਮੈਂ ਤਾਂ।
ਆ ਗਏ ਬੇਬੇ?
ਆ ਗਈ ਪੁੱਤ, ਹਾਂ।
ਬਾਹਲਾ ਜਿਹਾ ਬੁਖਾਰ ਵਾਂਗੂ ਹੋਇਆ ਪਿਆ, ਜਿਵੇਂ ਬੁਖਾਰ ਚੜੂਗਾ।
ਮੈਂ ਤੈਨੂੰ ਆਇਆ ਆਂਦੀ ਸੀ ਵੀ ਆਪਾਂ ਐ ਨੀ ਲੋਟ ਆਉਂਦਾ ਪੁੱਤ ਆਪਣਾ ਢਾਂਚਾ।
ਹਾਂ। ਹਾਂ ਬੇਬੇ।
ਆਪਾਂ ਨਾ ਕੋਈ ਜੁਗਤ ਬਣਾਈਏ।
ਕਿਵੇਂ?
ਮੈਂ ਆਂਹਦੀ ਵੀ ਊਂ ਤਾਂ ਨੀ ਉਹ ਕਰਦਾ ਉਹ, ਤੇ ਮੈਂ ਨਾ ਪਾਈ ਜਾਂਦੀ ਆ ਕੱਪੜਾ ਲੈ ਕੇ।
ਅੱਛਾ।
ਤੇ ਮੈਂ ਉਹਨੂੰ ਕਹਿ ਦੂੰ, ਨਾਲੇ ਤਾਂ ਮੈਨੂੰ ਇਨਫੈਕਸ਼ਨ ਹੋਈ ਪਈ ਆ, ਨਾਲੇ ਮੈਨੂੰ ਹੋਇਆ ਪਿਆ ਸ਼ੂਗਰ ਵਧਿਆ ਪਿਆ ਬਾਹਲਾ।
ਅੱਛਾ।
ਉਹ ਫਿਰ ਮੈਨੂੰ ਆਖੂਗਾ ਵੀ ਤੈਨੂੰ ਦਵਾਈ ਦਵਾ ਕੇ ਲਿਆਉਣਾ। ਹੁਣ ਨਾ ਮੈਂ ਉਹਨੂੰ ਐਂ ਕਹੂੰਗੀ ਵੀ ਫੇਰ ਦੇਖੀ ਕਿਵੇਂ ਭੱਜਦਾ। ਆ ਪੁੱਤ, ਮੈਂ ਤਾਂ ਪੈਣੀ ਆ ਹੁਣ।
ਪੈ ਜਾ, ਪੈ ਜਾ ਬੇਬੇ, ਮੈਨੂੰ ਲੱਗਦਾ ਖੜਕਾ ਜਿਹਾ ਹੁੰਦਾ ਆਉਂਦਾ, ਜਰਕਦੇ ਨੇ, ਪੈ ਜਾ।
ਦੇਖਦੇ ਆ, ਮਤਲਬ ਪਰਮੀਤ ਸੁੱਤੀ ਪਈ ਹੋਣੀ ਆ। ਇਹਦਾ ਕੋਈ ਜਿਹੜਾ ਕੰਮ ਹੈ ਇਹਦੇ ਕੋਲੇ। ਆਹ ਕੌਣ ਪਿਆ ਹੈਗਾ? ਮੈਨੂੰ ਤਾਂ ਲੱਗਦਾ ਬੇਬੇ ਪਈ ਆ। ਪਰਮੀਤ, ਆ ਬੇਬੇ ਕਿਵੇਂ ਪੈ ਗਈ?
ਬੇਬੇ ਬੁਖਾਰ ਜਿਹਾ ਹੋ ਰਿਹਾ ਬੇਬੇ ਨੂੰ।
ਇਹ ਤਾਂ ਪੁੱਤ ਮੈਂ ਪਈ ਆ।
ਅੱਛਾ, ਕੀ ਹੋ ਗਿਆ?
ਪੁੱਤ, ਨਾਲੇ ਤਾਂ ਮੈਨੂੰ ਨਾ ਬੁਖਾਰ ਹੋਇਆ ਪਿਆ ਹੈਗਾ।
ਅੱਛਾ।
ਤੇ ਨਾਲੇ ਮੇਰੀਆਂ ਲੱਤਾਂ ਬਾਹਾਂ ਬਾਹਲੀਆਂ ਦੁਖੀ ਜਾਂਦੀਆਂ ਮੇਰਾ ਪੁੱਤ।
ਲੱਤਾਂ ਮੈਂ ਨੱਪ ਦਿੰਦਾ ਬੇਬੇ।
ਤੇ ਨਾ ਮੈਂ ਦਵਾਈ ਤਾਂ ਲਿਆਈ ਸੀ ਪੁੱਤ, ਟੈਸਟ ਜੇ ਕਰਾ ਕੇ ਅੱਜ।
ਪਾਣੀ ਲਿਆਉਣਾ ਮੈਂ ਪਾਣੀ, ਤੂੰ ਖੜੀ ਹੋ। ਤੇ ਦਵਾਈ ਲੈ ਲਈ?
ਦਵਾਈ ਤਾਂ ਪੁੱਤ ਮੈਂ ਗੋਲੀ ਘਰੇ ਪਈ ਸੀ, ਲੈ ਲਈ।
ਟੈਸਟਾਂ 'ਚ ਕੀ ਆਇਆ?
ਟੈਸਟਾਂ 'ਚ ਪੁੱਤ ਇੱਕ ਤਾਂ ਮੈਨੂੰ ਸ਼ੂਗਰ ਬਾਹਲਾ ਵਧਿਆ ਆਇਆ, ਇੱਕ ਇਨਫੈਕਸ਼ਨ ਜੀ ਆ ਗਈ ਜ਼ਿਆਦੇ।
ਅੱਛਾ।
ਹਾਂ।
ਕਦੋਂ, ਅੱਜ ਕਰਾ ਕੇ ਆਏ ਹੋ?
ਅੱਜ ਕਰਾ ਕੇ ਲਈ।
ਚਲੋ ਮੇਰੇ ਨਾਲ ਖੜੀ ਹੋ, ਮੈਂ ਦੁਬਾਰੇ ਦਿਖਾ ਕੇ ਲਿਆਉਣਾ। ਚੱਲ ਐ ਤਾਂ ਫਿਰ ਚੱਲਣਾ ਹੀ ਨਹੀਂ, ਦਾਖਲ ਕਰ ਲੈ ਅੱਜ।
ਪੁੱਤ, ਮੈਨੂੰ ਤਾਂ ਨਾ ਕੁਛ ਨਹੀਂ ਹੋਇਆ।
ਅੱਛਾ।
ਮੈਂ ਤਾਂ ਤੇਰੀਆਂ ਅੱਖਾਂ ਖੋਲਣੀਆਂ ਸੀ।
ਕਿਵੇਂ?
ਤੂੰ ਪਰਮਜੀਤ ਨੂੰ ਦਵਾਈ ਨਹੀਂ ਦਵਾ ਕੇ ਲਿਆਇਆ, ਮੈਂ ਤੈਨੂੰ ਕਿੱਦਣ ਦੀ ਕਹੀ ਜਾਂਦੀ ਸੀ।
ਤੂੰ ਜਾਣ ਕੇ ਕਰਦੀ ਸੀ ਤੂੰ?
ਤੇ ਮੈਂ ਜਾਣ ਕੇ ਕਰਦੀ ਸੀ ਪੁੱਤ, ਮੈਂ ਹਾਰ ਕੇ ਇਹਨੂੰ ਇੱਥੋਂ ਡਾਕਟਰ ਤੋਂ ਦਵਾਈ ਦਵਾ ਕੇ ਲਿਆਈ।
ਤੇ ਫਿਰ ਇਹ ਵੀ ਨਾਲ ਮੈਨੂੰ ਦੱਸੀ ਨਹੀਂ ਇਹਨੇ ਤਾਂ।
ਦੱਸਿਆ ਪੁੱਤ, ਮੈਂ ਤੈਨੂੰ ਕਿੱਦਣ ਦੀ ਕਹੀ ਜਾਂਦੀ ਸੀ, ਤੂੰ ਜਾਂਦਾ ਹੀ ਨਹੀਂ ਲੈ ਕੇ।
ਚਲ ਇਹਨੂੰ ਵੀ ਨਾਲ ਲੈ ਚੱਲਦਾ, ਤੈਨੂੰ ਵੀ ਦਵਾਈ ਦਵਾ ਲਿਆਉਣਾ।
ਨਾ ਪੁੱਤ, ਅਸੀਂ ਤਾਂ ਜਾਣ ਕੇ ਕਰਦੀ ਸੀ, ਮੈਂ ਤਾਂ ਕੁਛ ਨਹੀਂ ਦੁਖਦਾ ਮੇਰਾ ਤਾਂ।
ਬੇਬੇ ਫਿਰ ਮੈਥੋਂ
ਮੈਂ ਤਾਂ ਤੇਰੀਆਂ ਅੱਖਾਂ ਖੋਲਣੀਆਂ ਸੀ ਮੇਰਾ ਪੁੱਤ, ਵੀ ਐਂ ਹੁੰਦਾ ਟੱਬਰ, ਤੂੰ ਮਾਂ ਦਾ ਤਾਂ ਇੰਨਾ ਕਰਦਾ ਤੇ ਤੈਨੂੰ ਐ ਨਹੀਂ ਪਤਾ ਵੀ ਸਾਰੀ ਉਮਰ ਮੈਂ ਜ਼ਿੰਦਗੀ ਤਾਂ ਇਹਦੇ ਨਾਲ ਕੱਢਣੀ ਆ ਤੇ ਮਾਂ ਕਿੰਨਾ ਕੁ ਚਿਰ ਆ।
ਇਹ ਤਾਂ ਮੈਥੋਂ ਹੋ ਗਈ ਬੇਬੇ ਗਲਤੀ, ਮੈਂ ਇਹਨੂੰ ਨਾ ਬੁਰਾ ਭਲਾ ਬੋਲੀ ਗਿਆ। ਮੈਂ ਤਾਂ ਕਿਤੇ ਜਾਣ ਕੇ ਕਰਦੀ ਹੈਗੀ। ਤੂੰ ਹੁਣ ਟੈਸਟ ਕਰਾ ਲਈ, ਤੂੰ ਕਹਿੰਦੀ ਰਿਪੋਰਟਾਂ ਦੇ ਵਿੱਚ ਆ ਗਿਆ ਤੇ ਟਾਈਫਾਇਡ ਆ।
ਤੇ ਪੁੱਤ ਮੈਂ ਦੱਸਿਆ ਹੀ ਸੀ, ਤੂੰ ਗੌਰ ਹੀ ਨਹੀਂ ਕਰਦਾ ਫੇਰ ਵੀ ਜਦੋਂ
ਉਹ ਮੈਂ ਤਾਂ ਕਿਤੇ ਜਾਣ ਕੇ ਕਰਦੀ ਆ, ਮੇਰੇ ਮੂਹਰੇ ਨਹੀਂ ਬੋਲੀ, ਮੈਂ ਕਿਹਾ ਚੱਲ ਊਂ ਹੀ ਕਰੀ ਜਾਂਦੀ ਕਿ ਮੈਂ ਕਿਹਾ ਰੋਜ਼ ਰੋਜ਼।
ਤਾਂ ਮੇਰਾ ਦੁਖਦਾ ਤੂੰ ਕਿਵੇਂ ਭੱਜਿਆ ਆਇਆ?
ਫਿਰ ਮੈਨੂੰ ਤਾਂ ਪਤਾ ਹੀ ਨਹੀਂ ਸੀ ਬੇਬੇ ਵੀ ਇਹ ਇੰਨੀ ਬਿਮਾਰ ਆ ਇਹ।
ਮਾੜਾ ਜਿਹਾ ਨਾ ਖਿਆਲ ਕਰਨਾ ਚਾਹੀਦਾ, ਮਾਂ ਕਿੰਨਾ ਕੁ ਚਿਰ ਆ, ਆਖਰ ਨੂੰ ਤਾਂ ਉਹਦਾ ਟੱਬਰ ਕੰਮ ਆਉਂਦਾ ਹੈਗਾ।
ਆਉਂਦਾ ਤਾਂ ਬੇਬੇ, ਆਖਰ ਟੱਬਰ ਹੀ ਆ ਕੰਮ, ਮੈਂ ਨਹੀਂ ਕਹਿੰਦਾ। ਮੈਨੂੰ ਐ ਸੀਗਾ, ਮੈਂ ਕਿਹਾ ਬੇਬੇ ਬਾਹਲੀ ਬਿਮਾਰ ਹੋ ਗਈ। ਮੈਨੂੰ ਤਾਂ ਤੂੰ ਬਾਹਲਾ ਐਂ ਲੱਗਿਆ ਵੀ ਬੇਬੇ ਜ਼ਿਆਦਾ ਬਿਮਾਰ ਹੋਈ, ਮੈਂ ਕਿਹਾ ਲੈ ਕੇ ਚੱਲੀਏ। ਮੈਂ ਇਹਦੇ ਬਾਰੇ ਤਾਂ ਮੈਂ ਕਦੇ ਸੋਚਿਆ ਨਹੀਂ ਸੀਗਾ।
ਅੱਛਾ, ਮਾਂ ਤਾਂ ਤੈਨੂੰ ਜ਼ਿਆਦੇ ਹੋ ਗਈ ਤੇ ਇਹ ਤੈਨੂੰ ਪਿੱਛੇ ਹੋ ਗਈ।
ਸਭ ਤੋਂ ਪਹਿਲਾਂ ਤਾਂ ਮਾਂ ਹੀ ਜ਼ਰੂਰੀ ਹੁੰਦੀ ਆ, ਇਹ ਤਾਂ ਬਾਅਦ ਚ ਆਈ ਹੈ ਨਾ।
ਪੁੱਤ, ਮਾਂ ਵੀ ਜ਼ਰੂਰੀ ਆ ਤੈਨੂੰ, ਇਹ ਵੀ ਜ਼ਰੂਰੀ ਆ।
ਹਾਂ, ਇਹ ਤਾਂ ਤੂੰ ਮੇਰੀ ਅੱਖਾਂ ਖੋਲਤੀਆਂ ਵੀ ਬਰਾਬਰ ਦਾ ਹੀ ਹੱਕ ਹੁੰਦਾਗਾ, ਮਾਂ ਵੀ ਉਨੀ ਜ਼ਰੂਰੀ ਹੁੰਦੀ ਤੇ ਘਰ ਵਾਲੀ ਵੀ ਉਨੀ ਜ਼ਰੂਰੀ ਹੁੰਦੀ ਹੈ।
ਹਾਂ।
ਜਿਨ੍ਹਾਂ ਨੇ ਸਾਨੂੰ ਪਿਛਲੀ ਵੀਡੀਓ ਤੇ ਕਮੈਂਟ ਕੀਤੇ ਨੇ, ਹਰਦੀਪ ਸਿੰਘ ਜੀ, ਅੰਮ੍ਰਿਤਪਾਲ ਸਿੰਘ, ਹਿੰਮਤਵੀਰ ਸਿੰਘ, ਹਰਜਿੰਦਰ ਕੌਰ, ਗੁਰਮੀਤ ਸਿੰਘ, ਮਨਜੀਤ ਕੌਰ, ਜੱਗੀ ਟੀਵੀ, ਸੋਨੀ ਸਿੰਘ ਸਿੱਧੂ। ਇਹਨਾਂ ਮੇਰੇ ਵੀਰ ਭਰਾਵਾਂ ਨੇ ਸਾਨੂੰ ਪਿਛਲੀ ਵੀਡੀਓ ਤੇ ਕਮੈਂਟ ਕੀਤੇ, ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਫੁੱਲ ਦੇਖਿਆ ਕਰੋ ਤੇ ਅੱਗੇ ਦੇ ਅੱਗੇ ਸ਼ੇਅਰ ਵੀ ਕਰਿਆ ਕਰੋ, ਲਾਈਕ ਕਮੈਂਟ ਜ਼ਰੂਰ ਕਰਦੇ ਰਹੋ। ਧੰਨਵਾਦ ਜੀ।